ਲਓ ਜੀ, ਮਿਨਰਲ ਪਾਉਣ ਤੋਂ ਬਾਅਦ ਤੇ ਹੁਣ ਸਾਡੇ ਬੰਦੇ ਪਾਉਣ ਲੱਗਿਆ ਪ੍ਰੋਟੈਕਟ। ਇਹਦਾ ਮੇਨ ਕੰਮ ਹੁੰਦਾ ਵੀ ਪੌਂਡ ਦੇ ਪਾਣੀ ਨੂੰ ਝੀਂਗੇ ਦੇ ਲਈ ਥੋੜਾ ਸੂਟੇਬਲ ਕਰ ਦੇਣਾ ਤੇ ਜਿਹੜੇ ਬੈਡ ਬੈਕਟੀਰੀਆਜ਼ ਨੇ ਉਹਨੂੰ ਖਤਮ ਕਰ ਦੇਣਾ ਤੇ ਗੁੱਡ ਬੈਕਟੀਰੀਆ ਬਣਾ ਦੇਣਾ, ਤੇ ਉਹਦੀ ਹੈਲਥ ਲਈ ਜੋ ਵੀ ਸੂਟੇਬਲ ਹੁੰਦਾ ਉਸ ਹਿਸਾਬ ਦਾ ਐਟਮੋਸਫੀਅਰ ਤਿਆਰ ਕਰ ਦਿੰਦਾ ਇਹ। ਤੇ ਠੀਕ ਆ, ਵਧੀਆ ਰਿਜ਼ਲਟ ਹੁੰਦਾ ਇਹਦਾ। ਇਹ ਸ਼ੁਰੂ ਸ਼ੁਰੂ ਚ ਡਬਲ ਡੋਜ਼ ਹਰੇਕ ਚੀਜ਼ ਦੀ ਹੀ ਪਊਗੀ। ਤੇ ਲੋਕ ਕਹਿੰਦੇ ਆ ਵੀ ਤੁਸੀਂ ਉੱਥੇ ਕਰਦੇ ਆ, ਵਿਹਲੇ ਆ, ਕੀ ਕਰਦੇ ਆ ਉੱਥੇ, ਬੰਦਿਆਂ ਨੇ ਕੰਮ ਕਰਨਾ, ਤੁਸੀਂ ਕੀ ਕਰਨਾ ਉੱਥੇ? ਵੀਰੇ, ਬੰਦਿਆਂ ਨੇ ਕੰਮ ਨਹੀਂ ਕਰਨਾ, ਬੰਦੇ ਸਾਰੇ ਹੀ, ਇੱਕ ਬੰਦਾ ਪੁਰਾਣਾ, ਬਾਕੀ ਸਾਰੇ ਨਵੇਂ ਬੰਦੇ ਆ। ਬੰਦਿਆਂ ਨੂੰ ਦੱਸ ਕੇ ਹੀ ਕੰਮ ਕਰਾਉਣਾ ਪੈਂਦਾ, ਕੋਲ ਖੜ ਕੇ ਕਰਾਉਣਾ ਪੈਂਦਾ। ਜੇ ਥੋੜਾ ਜਿਹਾ ਵੀ ਗਲਤ ਹੋ ਗਿਆ, ਸਾਰਾ ਪੰਗਾ ਪੈ ਜਾਣਾ। ਤੇ ਸਾਡੇ ਨਾਲ ਦੇ ਪਾਉਣ ਵਾਲਾ ਬੰਦਾ ਥੋੜਾ ਚਿਰ ਪਹਿਲਾਂ ਇੱਥੋਂ ਦੀ ਲੰਘਿਆ ਸੀ ਤੇ ਉਹ ਵੀ ਬੰਦਾ ਸਾਨੂੰ ਕਹਿੰਦਾ ਵੀ ਬਾਈ ਦੋ ਵਜੇ ਪਏ ਆ ਦੁਪਹਿਰ ਦੇ, ਬਹਿ ਜਾਓ ਵੀਰੋ। ਤੇ ਉਹ ਬਾਈ ਨੂੰ ਵੀ ਪਤਾ, ਉਹ ਬਾਈ ਕਾਫੀ ਪੁਰਾਣਾ ਬੰਦਾ ਹੈਗਾ, ਵੀ ਝੀਂਗੇ ਵਾਲੇ ਬੰਦਿਆਂ ਨੂੰ ਬਹਿਣ ਦਾ ਟਾਈਮ ਨਹੀਂ ਮਿਲਦਾ।